ਇਹ ਐਸਏ ਨੇ ਜਿਨ੍ਹਾਂ ਨੂੰ ਬਣਾਇਆ ਮਾਲਵੇ ਵਾਲਿਆਂ ਨੇ ਸਭ ਤੋਂ ਵੱਧ ਅੱਜ ਉਹਨਾਂ ਪੰਚਾਇਤ ਦੀ ਇਲੈਕਸ਼ਨ ਕਰਾ ਸਕੇ ਆ ਨਾ ਕਿਸੇ ਕਮੇਟੀ ਦੀ ਕਰਾ ਸਕੇ ਆ ਨਾ ਉਹ ਜ਼ਿਲ੍ਹਾ ਪ੍ਰਸ਼ਦ ਦੀ ਬਲੌਕ ਸਮਤੀ ਦੀ ਕਰਾ ਸਕੇ ਆ ਨਾ ਕਿਸੇ ਕਾਰਪੋਰੇਸ਼ਨ ਦੀ ਕਰਾ ਸਕੇ ਆ ਇਹਦਾ ਮਤਲਬ ਕੀ ਆ ਕਰਦੇ ਆ ਮੇਲਾ ਮੇਲਾ ਪੱਲੇ ਨਹੀਂ ਢੇਲਾ ਇਹ ਤਾਂ ਉਹ ਲੋਕ ਨੇ ਇਸ ਕਰਕੇ ਇਹ ਅੱਜ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ ਇੱਕ ਸਾਲ ਤੋਂ ਉੱਤੇ ਹੋ ਗਿਆ ਕਾਰਪੋਰੇਸ਼ਨ ਦੀ ਇਲੈਕਸ਼ਨਾਂ ਡਿਊ ਇੱਕ ਸਾਲ ਤੋਂ ਉੱਤੇ ਇਹਨਾਂ ਕੋਲ ਬੰਦਾ ਨਹੀਂਗਾ ਕੋਈ ਖੜਾ ਕਰ ਲੋ ਇਹਨਾਂ ਕੋਲ ਸਰਪੰਚੀ ਦੀ ਇਲੈਕਸ਼ਨ ਕਰਨ ਲਈ ਖੜਾ ਨਹੀਂ ਇਹਨਾਂ ਦਾ ਵਸਤਾ ਨਹੀਂ ਫੜਨਾ ਕਿਸੇ ਨੇ ਤੁਸੀਂ ਦੇਖ ਲਿਓ ਜੇ ਵਸਤਾ ਵੀ ਫੜ ਲਿਆ ਮੈਨੂੰ ਕਹਦੇ ਹੋ ਅਗਲਾ ਕਹਿੰਦਾ ਯਾਰ ਜਿਹੜੇ ਬੰਦਿਆਂ ਨੇ ਬਣਾਇਆ ਸੀ ਜਿਨ੍ਹਾਂ ਨੂੰ ਇਹ ਪਮਕੜ ਦੱਸਦੇ ਆ ਜਿਨ੍ਹਾਂ ਨੂੰ ਇਹ ਕੁਛ ਕਰੇ ਕੁਛ ਦੱਸਦੇ ਆ ਉਹਨਾਂ ਨੂੰ ਤਾਂ ਕੋਈ ਵਸਤੇ ਦੀ ਟੱਕ ਹੀ ਨਹੀਂ ਚੜਨ ਦਿੰਦਾ ਅਫਸਰ ਦੀ ਤਾਂ ਬਹੁਤ ਦੂਰ ਦੀ ਗੱਲ ਆ ਇਹਨਾਂ ਨੇ ਐਮਐਲਏ ਨੂੰ ਕੋਈ ਦੇੜੀ ਨਹੀਂ ਚੜਨ ਦਿੰਦਾ ਇਹਨਾਂ ਦੇ ਕਹੇ ਤੇ ਮੈਨੂੰ ਦੱਸੋ ਕਿਹੜਾ ਇਹਨਾਂ ਦਾ ਐਮਐਲਏ ਮੂੰ ਪੁੱਛ ਲਿਓ ਕਦੇ ਆਪਣੇ ਐਮਐਲਏ ਨੂੰ ਹੀ ਪੁੱਛ ਲਿਓ ਵੀ ਦੱਸ ਬਈ ਡੀਐਸਪੀ ਕਰੇ ਦਾ ਤੇਰੀ ਮੰਨਦਾ ਪੁੱਛ ਲਿਓ ਵੀ ਤੇਰਾ ਐਸ ਡੀ ਐਮ ਕੌਣ ਆ ਤੇਰੀ ਮੰਨਦਾ ਇਹ ਤਾਂ ਇਹਨਾਂ ਦਾ ਤਾਂ ਇਹ ਹਾਲਾ ਹਾਲਾਤ ਹੋਏ ਪਏ ਆ ਇਹਨਾਂ ਤੇ ਆਪਣੀ ਸਰਕਾਰ ਆ ਜਿਹੜੀ ਉਹ ਐਮ ਐਲ ਏ ਤੇ ਵਿਸ਼ਵਾਸ ਨਹੀਂ ਕਰਦੀ ਵੀ ਇਹ ਥੱਲੇ ਚੋਰੀਆਂ ਕਰਦੇ ਆ ਡਾਕੇ ਮਾਰਦੇ ਆ ਕਰਪਟ ਕਰਪਟ ਕਰਪਸ਼ਨ ਕਰਦੇ ਆ ਆਪ ਦੇ ਲੀਡਰ ਨੇ ਜਿਹੜੇ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੇ ਨਾ ਸਰਕਾਰ ਤੇ ਵਿਸ਼ਵਾਸ ਕਰਦੇ ਆ ਉਹ ਦਿੱਲੀ ਵਾਲੇ ਨਹੀਂ ਕਰਦੇ ਉਹ ਦਿੱਲੀ ਵਾਲੇ ਆਪਣੇ ਹੱਥ ਪਾਵਰ ਲਈ ਬੈਠੇ ਆ ਤੇ ਜੇ ਐਸੇ ਨੇ ਜਿਨ੍ਹਾਂ ਨੂੰ ਬਣਾਇਆ ਮਾਲਵੇ ਵਾਲਿਆਂ ਨੇ ਸਭ ਤੋਂ ਵੱਧ ਅੱਜ ਉਹ ਨਾ ਪੰਚਾਇਤ ਦੀ ਇਲੈਕਸ਼ਨ ਕਰਾ ਸਕੇ ਆ ਨਾ ਕਿਸੇ ਕਮੇਟੀ ਦੀ ਕਰਾ ਸਕੇ ਆ ਨਾ ਉਹ ਜ਼ਿਲ੍ਹਾ ਪ੍ਰਸ਼ਦ ਦੀ ਬਲੌਗ ਸਮਤੀ ਦੀ ਕਰਾ ਸਕੇ ਆ ਨਾ ਕਿਸੇ ਕਾਰਪੋਰੇਸ਼ਨ ਦੀ ਕਰਾ ਸਕੇ ਆ ਇਹਦਾ ਮਤਲਬ ਕੀ ਆ ਕਰਦੇ ਆ ਮੇਲਾ ਮੇਲਾ ਪੱਲੇ ਨਹੀਂ ਢੇਲਾ ਇਹ ਤਾਂ ਉਹ ਲੋਕ ਨੇ ਇਸ ਕਰਕੇ ਇਹ ਅੱਜ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ ਇੱਕ ਸਾਲ ਤੋਂ ਉੱਤੇ ਹੋ ਗਿਆ ਕਾਰਪੋਰੇਸ਼ਨ ਦੀ ਇਲੈਕਸ਼ਨਾਂ ਡਿਊ ਇੱਕ ਸਾਲ ਤੋਂ ਉੱਤੇ ਇਹਨਾਂ ਕੋਲ ਬੰਦਾ ਨਹੀਂਗਾ ਕੋਈ ਖੜਾ ਕਰ ਲੋ ਇਹਨਾਂ ਕੋਲ ਸਰਪੰਚੀ ਦੀ ਇਲੈਕਸ਼ਨ ਕਰਨ ਲਈ ਖੜਾ ਨਹੀਂ ਇਹਨਾਂ ਦਾ ਬਸਤਾ ਨਹੀਂ ਫੜਨਾ ਕਿਸੇ ਨੇ ਤੁਸੀਂ ਦੇਖ ਲਿਓ ਜੇ ਬਸਤਾ ਵੀ ਫੜ ਲਿਆ ਮੈਨੂੰ ਕਹਦੇ ਹੋ ਅਗਲਾ ਕਹਿੰਦਾ ਯਾਰ ਜਿਹੜੇ ਬੰਦਿਆਂ ਨੇ ਬਣਾਇਆ ਸੀ ਜਿਨ੍ਹਾਂ ਨੂੰ ਇਹ 扑ਮੱਕੜ ਦੱਸਦੇ ਆ ਜਿਨ੍ਹਾਂ ਨੂੰ ਇਹ ਕੁਛ ਕਦੇ ਕੁਛ ਦੱਸਦੇ ਆ ਉਹਨਾਂ ਨੂੰ ਤਾਂ ਕੋਈ ਬਸ ਦੀ ਟੱਕ ਹੀ ਨਹੀਂ ਚੜਨ ਦਿੰਦਾ ਅਫਸਰ ਦੀ ਤਾਂ ਬਹੁਤ ਦੂਰ ਦੀ ਗੱਲ ਆ ਇਹਨਾਂ ਨੇ ਐਮਐਲਏ ਨੂੰ ਕੋਈ ਦੇੜੀ ਨਹੀਂ ਚੜਨ ਦਿੰਦਾ ਇਹਨਾਂ ਦੇ ਕਹੇ ਤੇ ਮੈਨੂੰ ਦੱਸੋ ਕਿਹੜਾ ਇਹਨਾਂ ਦਾ ਐਮਐਲਏ ਮੂੰ ਪੁੱਛ ਲਿਓ ਕਦੇ ਆਪਣੇ ਐਮਐਲਏ ਨੂੰ ਹੀ ਪੁੱਛ ਲਿਓ ਵੀ ਦੱਸ ਬਈ ਡੀਐਸਪੀ ਤੇਰੇ ਦਾ ਕੀ ਨਾਮ ਆ ਤੇਰੀ ਮੰਨ ਦਾ ਪੁੱਛ ਲਿਓ ਵੀ ਤੇਰਾ ਐਸਡੀਐਮ ਕੌਣ ਆ ਤੇਰੀ ਮੰਨ ਦਾ ਇਹ ਤਾਂ ਇਹਨਾਂ ਦਾ ਤਾਂ ਇਹ ਹਾਲਾ ਹਾਲਾਤ ਹੋਏ ਪਏ ਆ ਇਹਨਾਂ ਤੇ ਆਪਣੀ ਸਰਕਾਰ ਆ ਜਿਹੜੀ ਉਹ ਐਮਐਲਏਾਂ ਤੇ ਵਿਸ਼ਵਾਸ ਨਹੀਂ ਕਰਦੀ ਵੀ ਇਹ ਥੱਲੇ ਚੋਰੀਆਂ ਕਰਦੇ ਆ ਡਾਕੇ ਮਾਰਦੇ ਆ ਕਰਪਟ ਕਰਪਸ਼ਨ ਕਰਦੇ ਆ ਆਪ ਦੇ ਲੀਡਰ ਨੇ ਜਿਹੜੇ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੇ ਨਾ ਸਰਕਾਰ ਤੇ ਵਿਸ਼ਵਾਸ ਕਰਦੇ ਆ ਉਹ ਦਿੱਲੀ ਵਾਲੇ ਨਹੀਂ ਕਰਦੇ ਉਹ ਦਿੱਲੀ ਵਾਲੇ ਆਪਣੇ ਹੱਥ ਪਾਵਰ ਲਈ ਬੈਠੇ ਆ ਤੀਜੇ ਦਿਨ ਕੇਜਰੀਵਾਲ ਕਰਨ ਕੀ ਆਉਂਦਾ ਔਰ ਚੀਫ ਮਿਨਿਸਟਰ ਨਹੀਂ ਪੰਜਾਬ ਨੇ ਬਣਾਇਆ ਭਗਵੰਤ ਮਾਨ ਉਹ ਕੀ ਕਰਨ ਆਉਂਦਾ ਔਰੇ ਇਹ ਤਾਂ ਕਹਿੰਦੇ ਸੀ ਜੀ ਦਿੱਲੀੋਂ ਚਲਦੀ ਆ ਬਾਕੀ ਪਾਰਟੀਆਂ ਨੂੰ ਕਾਂਗਰਸ ਨੂੰ ਦੂਜੇ ਨੂੰ ਹੁਣ ਇਹ ਕੀ ਹੋ ਰਿਹਾ ਇਹ ਮੈਨੂੰ ਦੱਸੋ ਵੀ ਹਰ ਜਿਹੜਾ ਉਦਘਾਟਨ ਕਰਨਾ ਏ ਆਟੇ ਦਾ ਪੈਕੇਟ ਵੀ ਵੰਡਣਾ ਉਹ ਵੀ ਕੇਜਰੀਵਾਲ ਵੰਡਣ ਆਉਂਦਾ ਕੀ ਗੱਲ ਪੰਜਾਬੀਆਂ ਨੇ ਜਿਹਨੂੰ ਤਾਕਤ ਪਗੜੀ ਬਣਾਈ ਸੀ ਉਹ ਪਗੜੀ ਦਾ ਕੀ ਹੋਇਆ ਇਹ ਐਸੇ ਨੇ ਜਿਨ੍ਹਾਂ ਨੂੰ ਬਣਾਇਆ ਮਾਲਵੇ ਵਾਲਿਆਂ ਨੇ ਸਭ ਤੋਂ ਵੱਧ ਅੱਜ ਉਹਨਾਂ ਪੰਚਾਇਤ ਦੀ ਇਲੈਕਸ਼ਨ ਕਰਾ ਸਕੇ ਆ ਨਾ ਕਿਸੇ ਕਮੇਟੀ ਦੀ ਕਰਾ ਸਕੇ ਆ ਨਾ ਉਹ ਜ਼ਿਲ੍ਹਾ ਪ੍ਰਸ਼ਦ ਦੀ ਬਲੌਕ ਸਮਤੀ ਦੀ ਕਰਾ ਸਕਿਆ ਨਾ ਕਿਸੇ ਕਾਰਪੋਰੇਸ਼ਨ ਦੀ ਕਰਾ ਸਕਿਆ ਇਹਦਾ ਮਤਲਬ ਕੀ ਆ ਕਰਦੇ ਆ ਮੇਲਾ ਮੇਲਾ ਪੱਲੇ ਨਹੀਂ ਢੇਲਾ ਇਹ ਤਾਂ ਉਹ ਲੋਕ ਨੇ ਇਸ ਕਰਕੇ ਇਹ ਅਜ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ ਇੱਕ ਸਾਲ ਤੋਂ ਉੱਤੇ ਹੋ ਗਿਆ ਕਾਰਪੋਰੇਸ਼ਨ ਦੀ ਇਲੈਕਸ਼ਨਾਂ ਡਿਊ ਇੱਕ ਸਾਲ ਤੋਂ ਉੱਤੇ ਇਹਨਾਂ ਕੋਲ ਬੰਦਾ ਨਹੀਂਗਾ ਕੋਈ ਖੜਾ ਕਰ ਲੋ ਇਹਨਾਂ ਕੋਲ ਸਰਪੰਚੀ ਦੀ ਇਲੈਕਸ਼ਨ ਕਰਨ ਲਈ ਖੜਾ ਨਹੀਂ ਇਹਨਾਂ ਦਾ ਬਸਤਾ ਨਹੀਂ ਫੜਨਾ ਕਿਸੇ ਨੇ ਤੁਸੀਂ ਦੇਖ ਲਿਓ ਜੇ ਬਸਤਾ ਵੀ ਫੜ ਲਿਆ ਮੈਨੂੰ ਕਹਿ ਦਿਓ ਅਗਲਾ ਕਹਿੰਦਾ ਯਾਰ ਜਿਹੜੇ ਬੰਦਿਆਂ ਨੇ ਬਣਾਇਆ ਸੀ ਜਿਨ੍ਹਾਂ ਨੂੰ ਇਹ ਪਮਕੜ ਦੱਸਦੇ ਆ ਜਿਨ੍ਹਾਂ ਨੂੰ ਇਹ ਕੁਛ ਕਦੇ ਕੁਛ ਦੱਸਦੇ ਆ ਉਹਨਾਂ ਨੂੰ ਤਾਂ ਕੋਈ ਬਸ ਦੀ ਟੱਕ ਹੀ ਨਹੀਂ ਚੜਨ ਦਿੰਦਾ ਅਫਸਰ ਦੀ ਤਾਂ ਬਹੁਤ ਦੂਰ ਦੀ ਗੱਲ ਆ ਇਹਨਾਂ ਨੇ ਐਮਐਲਏ ਨੂੰ ਕੋਈ ਦੇੜੀ ਨਹੀਂ ਚੜਨ ਦਿੰਦਾ ਇਹਨਾਂ ਦੇ ਕਹੇ ਤੇ ਮੈਨੂੰ ਦੱਸੋ ਕਿਹੜਾ ਇਹਨਾਂ ਦਾ ਐਮਐਲਏ ਮੂੰ ਪੁੱਛ ਲਿਓ ਕਦੇ ਆਪਣੇ ਐਮਐਲਏ ਨੂੰ ਹੀ ਪੁੱਛ ਲਿਓ ਵੀ ਦੱਸ ਬਈ ਡੀਐਸਪੀ ਤੇਰੇ ਦਾ ਕੀ ਨਾਮ ਆ ਤੇਰੀ ਮੰਨ ਦਾ ਪੁੱਛ ਲਿਓ ਵੀ ਤੇਰਾ ਐਸਡੀਐਮ ਕੌਣ ਆ ਤੇਰੀ ਮੰਨ ਦਾ ਇਹ ਤਾਂ ਇਹਨਾਂ ਦਾ ਤਾਂ ਇਹ ਹਾਲਾ ਹਾਲਾਤ ਹੋਏ ਪਏ ਆ ਇਹਨਾਂ ਤੇ ਆਪਣੀ ਸਰਕਾਰ ਆ ਜਿਹੜੀ ਉਹ ਐਮਐਲਏਾਂ ਤੇ ਵਿਸ਼ਵਾਸ ਨਹੀਂ ਕਰਦੀ ਵੀ ਇਹ ਥੱਲੇ ਚੋਰੀਆਂ ਕਰਦੇ ਆ ਡਾਕੇ ਮਾਰਦੇ ਆ ਕਰਪਟ ਕਰਪਟ ਕਰਾਪਸ਼ਨ ਕਰਦੇ ਆ ਆਪ ਦੇ ਲੀਡਰ ਨੇ ਜਿਹੜੇ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੇ ਨਾ ਸਰਕਾਰ ਤੇ ਵਿਸ਼ਵਾਸ ਕਰਦੇ ਆ ਉਹ ਦਿੱਲੀ ਵਾਲੇ ਨਹੀਂ ਕਰਦੇ ਉਹ ਦਿੱਲੀ ਵਾਲੇ ਆਪਣੇ ਹੱਥ ਪਾਵਰ ਲਈ ਬੈਠੇ ਆ ਤੀਜੇ ਦਿਨ ਕੇਜਰੀਵਾਲ ਕਰਨ ਕੀ ਆਉਂਦਾ ਔਰੇ ਚੀਫ ਮਿਨਿਸਟਰ ਨਹੀਂ ਪੰਜਾਬ ਨੇ ਬਣਾਇਆ ਭਗਵੰਤ ਮਾਨ ਉਹ ਕੀ ਕਰਨ ਆਉਂਦਾ ਔਰੇ ਇਹ ਤਾਂ ਕਹਿੰਦੇ ਸੀ ਜੀ ਦਿੱਲੀੋਂ ਚੱਲਦੀ ਆ ਬਾਕੀ ਪਾਰਟੀਆਂ ਨੂੰ ਕਾਂਗਰਸ ਨੂੰ ਦੂਜੇ ਨੂੰ ਹੁਣ ਇਹ ਕੀ ਹੋ ਰਿਹਾ ਮੈਨੂੰ ਦੱਸੋ ਵੀ ਹਰ ਜਿਹੜਾ ਉਦਘਾਟਨ ਕਰਨਾ ਏ ਆਟੇ ਦਾ ਪੈਕੇਟ ਵੀ ਵੰਡਣਾ ਉਹ ਵੀ ਕੇਜਰੀਵਾਲ ਵੰਡਣ ਆਉਂਦਾ ਕੀ ਗੱਲ ਪੰਜਾਬੀਆਂ ਨੇ ਜਿਹਨੂੰ ਤਾਕਤ ਪਗੜੀ ਬਣਾਈ ਸੀ ਉਹ ਪਗੜੀ ਦਾ ਕੀ ਹੋਇਆ ਇਹ ਐਸੇ ਨੇ ਜਿਨ੍ਹਾਂ ਨੂੰ ਬਣਾਇਆ ਮਾਲਵੇ ਵਾਲਿਆਂ ਨੇ ਸਭ ਤੋਂ ਵੱਧ ਅੱਜ ਉਹਨਾਂ ਪੰਚਾਇਤ ਦੀ ਇਲੈਕਸ਼ਨ ਕਰਾ ਸਕੇ ਆ ਨਾ ਕਿਸੇ ਕਮੇਟੀ ਦੀ ਕਰਾ ਸਕੇ ਆ ਨਾ ਉਹ ਜ਼ਿਲ੍ਹਾ ਪ੍ਰਸ਼ਦ ਦੀ ਬਲੌਗ ਸੰਮਤੀ ਦੀ ਕਰਾ ਸਕੇ ਆ ਨਾ ਕਿਸੇ ਕਾਰਪੋਰੇਸ਼ਨ ਦੀ ਕਰਾ ਸਕੇ ਆ ਇਹਦਾ ਮਤਲਬ ਕੀ ਆ ਕਰਦੇ ਆ ਮੇਲਾ ਮੇਲਾ ਪੱਲੇ ਨਹੀਂ ਢੇਲਾ ਇਹ ਤਾਂ ਉਹ ਲੋਕ ਨੇ ਇਸ ਕਰਕੇ ਇਹ ਅਜ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ ਇੱਕ ਸਾਲ ਤੋਂ ਉੱਤੇ ਹੋ ਗਿਆ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਡਿਊ ਇੱਕ ਸਾਲ ਤੋਂ ਉੱਤੇ ਇਹਨਾਂ ਕੋਲ ਬੰਦਾ ਨਹੀਂਗਾ ਕੋਈ ਖੜਾ ਕਰ ਲੋ ਇਹਨਾਂ ਕੋਲ ਸਰਪੰਚੀ ਦੀ ਇਲੈਕਸ਼ਨ ਕਰਨ ਲਈ ਖੜਾ ਨਹੀਂ ਇਹਨਾਂ ਦਾ ਤਾਂ ਵਸਤਾ ਨਹੀਂ ਫੜਨਾ ਕਿਸੇ ਨੇ ਤੁਸੀਂ ਦੇਖ ਲਿਓ ਜੇ ਵਸਤਾ ਵੀ ਫੜ ਲਿਆ ਮੈਨੂੰ ਕਹਦੇ ਹੋ ਅਗਲਾ ਕਹਿੰਦਾ ਯਾਰ ਜਿਹੜੇ ਬੰਦਿਆਂ ਨੇ ਬਣਾਇਆ ਸੀ ਜਿਨ੍ਹਾਂ ਨੂੰ ਇਹ ਪਮਕੜ ਦੱਸਦੇ ਆ ਜਿਨ੍ਹਾਂ ਨੂੰ ਇਹ ਕੁਛ ਕਰੇ ਕੁਛ ਦੱਸਦੇ ਆ ਉਹਨਾਂ ਨੂੰ ਤਾਂ ਕੋਈ ਵਸਤੀ ਟੱਕ ਹੀ ਨਹੀਂ ਚੜਨ ਦਿੰਦਾ ਅਫਸਰ ਦੀ ਤਾਂ ਬਹੁਤ ਦੂਰ ਦੀ ਗੱਲ ਆ ਇਹਨਾਂ ਨੇ ਐਮਐਲਏ ਨੂੰ ਕੋਈ ਦੇੜੀ ਨਹੀਂ ਚੜਨ ਦਿੰਦਾ ਇਹਨਾਂ ਦੇ ਕਹੇ ਤੇ ਮੈਨੂੰ ਦੱਸੋ ਕਿਹੜਾ ਇਹਨਾਂ ਦਾ ਐਮ.ਐਲ.ਏ. ਨੂੰ ਪੁੱਛ ਲਿਓ ਕਦੇ ਆਪਣੇ ਐਮ.ਐਲ.ਏ. ਨੂੰ ਹੀ ਪੁੱਛ ਲਿਓ ਵੀ ਦੱਸ ਬਈ ਡੀ.ਐਸ.ਪੀ. ਤੇਰੇ ਦਾ ਕੀ ਨਾਮ ਆ ਤੇਰੀ ਮੰਨ ਦਾ ਪੁੱਛ ਲਿਓ ਵੀ ਤੇਰਾ ਐਸ.ਡੀ.ਐਮ. ਕੌਣ ਆ ਤੇਰੀ ਮੰਨ ਦਾ ਇਹ ਤਾਂ ਇਹਨਾਂ ਦਾ ਤਾਂ ਇਹ ਹਾਲਾਤ ਹੋਏ ਪਏ ਆ ਇਹਨਾਂ ਤੇ ਆਪਣੀ ਸਰਕਾਰ ਆ ਜਿਹੜੀ ਉਹ ਐਮ.ਐਲ.ਏ. ਤੇ ਵਿਸ਼ਵਾਸ ਨਹੀਂ ਕਰਦੀ ਵੀ ਇਹ ਥੱਲੇ ਚੋਰੀਆਂ ਕਰਦੇ ਆ ਡਾਕੇ ਮਾਰਦੇ ਆ ਕਰਪਟ ਕਰਪਸ਼ਨ ਕਰਦੇ ਆ ਆਪ ਦੇ ਲੀਡਰ ਨੇ ਜਿਹੜੇ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੇ ਨਾ ਸਰਕਾਰ ਤੇ ਵਿਸ਼ਵਾਸ ਕਰਦੇ ਆ ਉਹ ਦਿੱਲੀ ਵਾਲੇ ਨਹੀਂ ਕਰਦੇ ਉਹ ਦਿੱਲੀ ਵਾਲੇ ਆਪਣੇ ਹੱਥ ਪਾਵਰ ਲਈ ਬੈਠੇ ਆ ਤੀਜੇ ਦਿਨ ਕੇਜਰੀਵਾਲ ਕਰਨ ਕੀ ਆਉਂਦਾ ਔਰੇ ਚੀਫ ਮਿਨਿਸਟਰ ਨਹੀਂ ਪੰਜਾਬ ਨੇ ਬਣਾਇਆ ਭਗਵੰਤ ਮਾਨ ਉਹ ਕੀ ਕਰਨ ਆਉਂਦਾ ਔਰੇ ਇਹ ਤਾਂ ਕਹਿੰਦੇ ਸੀ ਜੀ ਦਿੱਲੀੋਂ ਚੱਲਦੀ ਆ ਬਾਕੀ ਪਾਰਟੀਆਂ ਨੂੰ ਕਾਂਗਰਸ ਨੂੰ ਦੂਜੇ ਨੂੰ ਹੁਣ ਇਹ ਕੀ ਹੋ ਰਿਹਾ ਏ ਮੈਨੂੰ ਦੱਸੋ ਵੀ ਹਰ ਜਿਹੜਾ ਉਦਘਾਟਨ ਕਰਨਾ ਏ ਆਟੇ ਦਾ ਪੈਕੇਟ ਵੀ ਵੰਡਣਾ ਉਹ ਵੀ ਕੇਜਰੀਵਾਲ ਵੰਡਣ ਆਉਂਦਾ ਕੀ ਗੱਲ ਪੰਜਾਬੀਆਂ ਨੇ ਜਿਹਨੂੰ ਤਾਕਤ ਪਗੜੀ ਬਣਾਈ ਸੀ ਉਹ ਪਗੜੀ ਦਾ ਕੀ ਹੋਇਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ